Hello and welcome my dear students. I hope that you all are doing good. ਰਜੇ ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਅੱਠਵੀਂ ਜਮਾਤ ਦਾ ਸੈਂਪਲ ਪੇਪਰ ਕਰਨ ਜਾ ਰਹੇ ਹਾਂ ਜੀ ਪੰਜਾਬੀ ਦਾ। ਸੋ ਬਿਨਾਂ ਕਿਸੇ ਵੇਸਟੇਜ ਆਫ ਟਾਈਮ ਦੇ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਰਜੇ ਸਾਨੂੰ ਇੱਕ ਪੈਰਾ ਦਿੱਤਾ ਹੈ, ਇਸ ਪੈਰੇ ਨੂੰ ਪੜ੍ਹ ਕੇ ਆਪਾਂ ਨੇ ਇਹਦੇ ਆਨਸਰਸ ਲਗਾਣੇ ਨੇ। ਤੁਹਾਨੂੰ ਦੋ ਪੈਰੇ ਆਏ ਹੋਏ ਨੇ, ਬਹੁਤ ਹੀ ਆਸਾਨ ਪੈਰੇ ਹੋਣਗੇ, ਬਸ ਤੁਸੀਂ ਧਿਆਨ ਨਾਲ ਪੜ੍ਹਨੇ ਔਰ ਜਿਹੜੇ ਜਿਹੜੇ ਸਵਾਲ ਸਾਨੂੰ ਪੁੱਛੇ ਜਾਣਗੇ ਅਸੀਂ ਉਹਨਾਂ ਦੇ ਜਵਾਬ ਦੇ ਦੇਣੇ ਨੇ, ਠੀਕ ਹੈ ਜੀ। ਸੋ ਪਹਿਲਾਂ ਗੱਲ ਕੀਤੀ ਗਈ ਹੈ ਕਿ ਜਿਹੜੇ ਸ਼ਿਵ ਸਿੰਘ ਜੀ ਨੇ, ਇਹਨਾਂ ਦਾ ਜਿਹੜਾ ਜਨਮ ਹੈ ਪੰਜ ਜੁਲਾਈ ਉੱਨੀ ਸੌ ਅਠੱਤੀ ਈਸਵੀ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਬਸੀ ਗੁਲਾਮ ਹੁਸੈਨ ਵਿੱਚ ਹੋਇਆ। ਇਹ ਜਿਹੜਾ ਪਿੰਡ ਹੈ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ 'ਚ ਵਸਿਆ ਹੋਇਆ ਹੈ। ਇੱਥੇ ਸ਼ਿਵ ਸਿੰਘ ਦੇ ਪੁਰਖੇ ਖੇਤੀਬਾੜੀ ਦਾ ਕੰਮ ਕਰਦੇ ਸਨ। ਸ਼ਿਵ ਸਿੰਘ ਦੇ ਮਾਪਿਆਂ ਨੇ ਉਸ ਨੂੰ ਖੁੱਲ੍ਹੇ ਡੁੱਲੇ ਮਾਹੌਲ ਵਿੱਚ ਪਾਲਿਆ। ਮਾਂ-ਬਾਪ ਨੇ ਉਸ ਨੂੰ ਗੁਰਬਾਣੀ, ਲੋਕ ਕਥਾਵਾਂ ਅਤੇ ਲੋਕ ਸਾਹਿਤ ਤੋਂ ਜਾਣੂ ਕਰਵਾਇਆ। ਸ਼ਿਵ ਸਿੰਘ ਨੂੰ ਬਚਪਨ ਤੋਂ ਹੀ ਕੁਦਰਤ ਨਾਲ ਲਗਾਅ ਸੀ। ਉਹ ਪਿੰਡ ਦੇ ਕੋਲੋਂ ਲੰਘਦੇ ਭੰਗੀ ਚੌ ਵਿੱਚ ਖੇਡਣ ਚਲਾ ਜਾਂਦਾ, ਚਿਕਨੀ ਮਿੱਟੀ ਨਾਲ ਆਪਣੇ ਪੈਰਾਂ ਉੱਪਰ ਘਰ ਉਸਾਰਦਾ, ਰੇਤ ਨਾਲ ਘੁੱਗੂ ਘੋੜੇ ਬਣਾਉਂਦਾ, ਚੋਅ ਦੇ ਸਰਕੰਡੇ ਦੇ ਤੀਲਿਆਂ ਨਾਲ ਬਾਲ ਖਿਡੌਣੇ, ਊਠ, ਘੋੜੇ, ਛੁਣਛੁਣੇ ਤੇ ਪੰਛੀ ਬਣਾ ਬਣਾ ਆਪਣਾ ਸ਼ੌਂਕ ਪੂਰਾ ਕਰਦਾ। ਪਾਣੀ 'ਚ ਤਰਦੀਆਂ ਲੱਕੜਾਂ ਨੂੰ ਬਾਹਰ ਕੱਢ ਲੈਂਦਾ ਤੇ ਉਹਨਾਂ ਵਿੱਚ ਪਸ਼ੂਆਂ ਤੇ ਜਾਨਵਰਾਂ ਦੇ ਰੂਪ ਘੜਨ ਲੱਗਦਾ। ਮਾਪਿਆਂ ਨੂੰ ਆਪਣੇ ਪੁੱਤਰ ਵਿੱਚੋਂ ਪ੍ਰਤਿਭਾਸ਼ਾਲੀ ਮਨੁੱਖ ਦਿਸਣ ਲੱਗਿਆ। ਤਾਂ ਰਾਜੇ ਸਭ ਤੋਂ ਪਹਿਲਾ ਸਵਾਲ ਹੈ ਜੀ, ਸ਼ਿਵ ਸਿੰਘ ਦਾ ਜਨਮ ਕਦੋਂ ਹੋਇਆ? ਤਾਂ ਸਾਨੂੰ ਉੱਪਰ ਮੈਂਸ਼ਨ ਹੈ ਕਿ ਪੰਜ ਜੁਲਾਈ ਉੱਨੀ ਸੌ ਅਠੱਤੀ ਈਸਵੀ ਨੂੰ ਹੋਇਆ। ਧਿਆਨ ਨਾਲ ਸਮਝਣਾ ਹੈ, ਪੰਦਰਾਂ ਪੰਜ ਨੂੰ ਕਿਤੇ ਪੰਦਰਾਂ ਨਾ ਸਮਝ ਲਿਓ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਸ਼ਿਵ ਸਿੰਘ ਨੂੰ ਬਚਪਨ ਵਿੱਚ ਕਿਸ ਨਾਲ ਲਗਾਅ ਸੀ? ਤਾਂ ਸਾਨੂੰ ਪਤਾ ਲੱਗਿਆ ਕੁਦਰਤ ਨਾਲ ਲਗਾਅ ਸੀ। ਸ਼ਿਵ ਸਿੰਘ ਦੇ ਮਾਂ-ਬਾਪ ਨੇ ਉਸ ਨੂੰ ਕਿਸ ਤੋਂ ਜਾਣੂ ਕਰਵਾਇਆ ਸੀ? ਤਾਂ ਗੁਰਬਾਣੀ ਤੋਂ ਜਾਣੂ ਕਰਵਾਇਆ, ਲੋਕ ਕਥਾਵਾਂ ਤੋਂ ਜਾਣੂ ਕਰਵਾਇਆ, ਲੋਕ ਸਾਹਿਤ ਤੋਂ ਜਾਣੂ ਕਰਵਾਇਆ। ਇਹਦਾ ਮਤਲਬ ਆਨਸਰ ਆ ਗਿਆ ਸੱਸਾ, ਉਪਰੋਕਤ ਸਾਰੇ। ਫਿਰ ਕਹਿੰਦੇ ਸ਼ਿਵ ਸਿੰਘ ਸਰਕੰਡੇ ਦੇ ਤੀਲਿਆਂ ਨਾਲ ਕਿਹੜੇ ਖਿਡੌਣੇ ਬਣਾਉਂਦਾ ਸੀ? ਤਾਂ ਊਂਠ, ਘੋੜੇ, ਪੰਛੀ ਸਾਰਾ ਕੁਝ ਬਣਾਉਂਦਾ ਸੀ। ਤਾਂ ਸਾਡਾ ਆਨਸਰ ਆ ਗਿਆ ਸੱਸਾ। ਫਿਰ ਰਾਜੇ ਨੈਕਸਟ ਕੁਐਸਚਨ ਸਾਨੂੰ ਆਉਂਦਾ ਹੈ ਕਿ ਸ਼ਿਵ ਸਿੰਘ ਦੇ ਪਿੰਡ ਦਾ ਨਾਂ ਕੀ ਹੈ? ਤਾਂ ਹੁਣ ਤੁਹਾਡੇ ਜੋ ਅੱਧੇ ਬੱਚੇ ਕਾਹਲੀ ਕਾਹਲੀ ਹੁਸ਼ਿਆਰਪੁਰ ਲਾਏ ਆਉਣਗੇ, ਲੇਕਿਨ ਤੁਸੀਂ ਧਿਆਨ ਨਾਲ ਪਹਿਲੀ ਲਾਈਨ ਪੜ੍ਹੋ। ਉਹਨਾਂ ਨੇ ਕਿਹਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਬਸੀ ਗੁਲਾਮ ਹੁਸੈਨ, ਉੱਥੇ ਦਾ ਉਹਦਾ ਜਨਮ ਹੈ, ਠੀਕ ਹੈ ਜੀ। ਸੋ ਰਾਜੇ ਇਸ ਲਈ ਆਪਾਂ ਨੇ ਇੱਥੇ ਕੀ ਲਗਾਉਣੀ ਹੈ? ਆਪਸ਼ਨ ਨੰਬਰ ਆੜਾ ਸਾਡਾ ਰਾਈਟ ਆਨਸਰ ਆਜੂ, ਬਸੀ ਗੁਲਾਮ ਹੁਸੈਨ। ਫਿਰ ਰਾਜੇ ਸਾਡੇ ਕੋਲ ਨੈਕਸਟ ਆਇਆ, ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਸਹੀ ਉੱਤਰ ਦੇਣੇ ਨੇ। ਗੱਲ ਕੀਤੀ ਗਈ ਹੈ ਭਾਰਤ ਦੀ ਤਰੱਕੀ ਵਾਸਤੇ ਸਮਾਜ ਦੇ ਹਰ ਪ੍ਰਾਣੀ ਵਿੱਚ ਵਿਗਿਆਨਿਕ ਸੋਚ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਦਿਸ਼ਾ ਦੇ ਵਿੱਚ ਅਤੇ ਲੋਕਾਂ ਦੇ ਗਿਆਨ ਵਿੱਚ ਵਾਧਾ ਕਰਨ ਦੇ ਲਈ ਜਲੰਧਰ ਕਪੂਰਥਲਾ ਸੜਕ ਤੇ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਸਾਂਝੇ ਤੌਰ ਤੇ ਬਹੱਤਰ ਏਕੜ ਜ਼ਮੀਨ ਵਿੱਚ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਬਣਾਇਆ ਗਿਆ ਹੈ, ਜਿੱਥੇ ਮੋਸਟਲੀ ਆਪਣੇ ਵਿੱਦਿਅਕ ਟੂਰ ਜਾਂਦੇ ਹੀ ਨੇ। ਸਾਇੰਸ ਸਿਟੀ ਦਾ ਜਿਹੜਾ ਨੀਂਹ ਪੱਥਰ ਹੈ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਇੰਦਰ ਕੁਮਾਰ ਗੁਜਰਾਲ ਦੇ ਵੱਲੋਂ ਸਤਾਰਾਂ ਅਕਤੂਬਰ ਉੱਨੀ ਸੌ ਸਤਾਨਵੇਂ ਨੂੰ ਰੱਖਿਆ ਗਿਆ।
ਇਸ ਉਪਰਾਲੇ ਦਾ ਮੰਤਵ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਵਿਗਿਆਨ ਦੇ ਸਿਧਾਂਤਾਂ ਨੂੰ ਮਨੋਰੰਜਕ ਤਰੀਕੇ ਨਾਲ ਜਾਗਰੂਕ ਕਰਨਾ ਹੈ। ਉੱਨੀ ਮਾਰਚ ਦੋ ਹਜ਼ਾਰ ਪੰਜ ਨੂੰ ਇਸ ਨੂੰ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ। ਸਾਇੰਸ ਸਿਟੀ ਦਾ ਨਾਂ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਇੰਦਰ ਕੁਮਾਰ ਗੁਜਰਾਲ ਜੀ ਦੀ ਮਾਤਾ ਸ਼੍ਰੀਮਤੀ ਪੁਸ਼ਪਾ ਗੁਜਰਾਲ ਦੇ ਨਾਂ ਤੇ ਰੱਖਿਆ ਗਿਆ। ਆਪ ਇੱਕ ਸਮਾਜ ਸੇਵਕਾ ਸਨ। ਹੁਣ ਤੱਕ ਦੇਸ਼ ਭਰ ਤੋਂ ਲੱਖਾਂ ਲੋਕ ਪੰਜਾਬ ਵਿੱਚ ਸਾਇੰਸ ਸਿਟੀ ਵਿਖੇ ਆ ਕੇ ਆਨੰਦ ਮਾਣ ਚੁੱਕੇ ਹਨ। ਸੋ I remember, ਜਦੋਂ ਅਸੀਂ ਪੰਜਵੀਂ ਕਲਾਸ 'ਚ ਹੁੰਦੇ ਸੀ ਤਾਂ ਸਾਡਾ ਵੀ ਸਾਇੰਸ ਸਿਟੀ ਇੱਕ ਟ੍ਰਿਪ ਗਿਆ ਸੀ। ਤੁਸੀਂ ਦੱਸਣਾ ਕਮੈਂਟ ਸੈਕਸ਼ਨ 'ਚ ਕਿ ਤੁਹਾਡਾ ਕਦੇ ਗਿਆ ਹੈ ਟ੍ਰਿਪ ਇੱਥੇ। ਚਲੋ, ਦੇਸ਼ ਦੀ ਤਰੱਕੀ ਵਾਸਤੇ ਸਮਾਜ ਦੇ ਹਰ ਪ੍ਰਾਣੀ ਨੂੰ ਕਿਹੜੀ ਸੋਚ ਦਾ ਧਾਰਨੀ ਹੋਣਾ ਜ਼ਰੂਰੀ ਹੈ? ਤਾਂ ਇਹਦਾ ਆਨਸਰ ਹੈ ਜੀ ਵਿਗਿਆਨਿਕ ਸੋਚ ਦਾ। ਸਾਇੰਸ ਸਿਟੀ ਕਿੰਨੇ ਏਕੜ ਜ਼ਮੀਨ ਵਿੱਚ ਬਣਾਇਆ ਗਿਆ? ਤਾਂ ਇਹਦਾ ਆਨਸਰ ਹੈ ਜੀ ਬਹੱਤਰ ਏਕੜ ਜ਼ਮੀਨ। ਉਸ ਤੋਂ ਬਾਅਦ ਕਹਿੰਦੇ ਸਾਇੰਸ ਸਿਟੀ ਆਮ ਲੋਕਾਂ ਲਈ ਕਦੋਂ ਖੁੱਲਿਆ? ਤਾਂ ਉੱਨੀ ਮਾਰਚ ਦੋ ਹਜ਼ਾਰ ਪੰਜ ਨੂੰ ਖੁੱਲਿਆ। ਸਾਇੰਸ ਸਿਟੀ ਦਾ ਨਾਂ ਕਿਸ ਦੇ ਨਾਂ ਤੇ ਰੱਖਿਆ ਗਿਆ ਏ? ਤਾਂ ਉਹ ਹੈਗਾ ਜੀ ਪੁਸ਼ਪਾ ਗੁਜਰਾਲ। ਜਿਹੜੇ ਹੈਗੇ ਨੇ ਇੰਦਰ ਕੁਮਾਰ ਇੰਦਰ ਕੁਮਾਰ ਗੁਜਰਾਲ ਦੇ ਮਾਤਾ ਜੀ ਨੇ, ਉਹਨਾਂ ਦੇ ਨਾਮ ਤੇ ਇਹਨਾਂ ਦਾ ਨਾਮ ਰੱਖਿਆ ਗਿਆ ਏ। ਸਾਇੰਸ ਸਿਟੀ ਕਿਸ ਨੇ ਬਣਾਇਆ? ਕੇਂਦਰ ਸਰਕਾਰ ਨੇ ਤੇ ਪੰਜਾਬ ਸਰਕਾਰ ਦੋਨਾਂ ਦੀ ਮਿਲੀ ਭਗਤ ਦੇ ਨਾਲ ਜਿਹੜਾ ਹੈਗਾ ਇਹ ਦੋਨਾਂ ਦੀ ਸਪੋਰਟ ਨਾਲ ਬਣਿਆ ਏ। ਉਸ ਤੋਂ ਬਾਅਦ ਰਾਜੇ ਨੈਕਸਟ, ਹੇਠ ਲਿਖੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ। ਬਹੁ ਵਿਕਲਪੀ ਕਿਹੜੇ ਹੁੰਦੇ ਨੇ ਜੀ? ਐਮਸੀਕਿਊ। ਸਭ ਤੋਂ ਪਹਿਲਾਂ ਕਹਿੰਦੇ ਹੇਠ ਲਿਖਿਆਂ ਵਿੱਚੋਂ ਪੜਨਾਮ ਸ਼ਬਦ ਕਿਹੜਾ ਹੈ? ਤਾਂ ਸਾਡਾ ਜਿਹੜਾ ਪੜਨਾਮ ਸ਼ਬਦ ਹੈ ਜੀ ਉਹ ਸਾਡੀ ਆਏਗਾ, ਠੀਕ ਹੈ ਜੀ। ਨੈਕਸਟ is ਕਾਮਾ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਤਾਂ ਸਾਨੂੰ ਪਤਾ ਇਹ ਕੌਮਾ ਹੁੰਦਾ, ਤਾਂ ਸਾਡਾ ਆੜਾ ਰਾਈਟ ਆਨਸਰ ਆ ਜਾਏਗਾ। ਕਿਸੇ ਸ਼ਬਦ ਦੇ ਸਮਾਨ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕਹਿੰਦੇ ਨੇ ਜੀ ਸਮਾਨ ਅਰਥਕ ਸ਼ਬਦ। ਵਿਰੋਧ ਅਰਥਕ ਸ਼ਬਦ ਕਿਹੜੇ ਹੁੰਦੇ ਨੇ? ਵਿਪਰੀਤ, ਜਿਵੇਂ ਮੋਟਾ ਪਤਲਾ। ਬਹੁ ਅਰਥਕ ਸ਼ਬਦ ਹੁੰਦੇ ਨੇ ਕਿ ਜਦੋਂ ਇੱਕੋ ਹੀ ਚੀਜ਼ ਦੇ ਇੱਕੋ ਹੀ ਸ਼ਬਦ ਦੇ ਬਹੁਤ ਸਾਰੇ ਮੀਨਿੰਗ ਨਿਕਲਣ, ਉਹ ਹੁੰਦੇ ਆ ਬਹੁ ਅਰਥਕ। ਸਮਾਨ ਅਰਥਕ ਜਦੋਂ ਕਾਫੀ ਸਾਰੇ ਵੱਖ-ਵੱਖ ਸ਼ਬਦਾਂ ਦੇ ਇੱਕੋ ਹੀ ਮੀਨਿੰਗ ਨਿਕਲਣ, ਠੀਕ ਹੈ। ਤਾਂ ਕਿਸੇ ਸ਼ਬਦ ਦੇ ਸਮਾਨ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਨੇ ਸਮਾਨ ਅਰਥਕ ਸ਼ਬਦ। ਨੈਕਸਟ is ਗੁੱਡੀ ਚੜ੍ਹਨੀ ਮੁਹਾਵਰੇ ਦਾ ਸਹੀ ਅਰਥ ਕੀ ਹੈ? ਤਾਂ ਗੁੱਡੀ ਚੜ੍ਹਨੀ ਦਾ ਮਤਲਬ ਹੁੰਦਾ ਹੈ ਪ੍ਰਸਿੱਧੀ ਹੋਣਾ। ਨੈਕਸਟ is ਕਹਿੰਦੇ ਅਸੀਂ ਕੱਲ ਦਿੱਲੀ ਗਏ ਵਾਕ ਵਿੱਚ ਕਿਰਿਆ ਸ਼ਬਦ ਸੁਣੋ, ਕਿਰਿਆ ਸ਼ਬਦ ਚੁਣੋ, ਤਾਂ ਇਹਦੇ ਚ ਜਿਹੜਾ ਕਿਰਿਆ ਸ਼ਬਦ ਹੈ ਉਹ ਕਿਹੜਾ ਜੀ? ਗਏ। ਨੈਕਸਟ is ਹੇਠ ਲਿਖੇ ਵਸਤੂਨਿਸ਼ਠ ਪ੍ਰਸ਼ਨਾਂ ਦੇ ਸਹੀ ਉੱਤਰ ਲਿਖਣੇ ਨੇ। ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤਾਂ ਪੜਨਾਮ ਛੇ ਪ੍ਰਕਾਰ ਦੇ ਹੁੰਦੇ ਨੇ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਦੋ ਕਿਸਮਾਂ ਹੁੰਦੀਆਂ ਨੇ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਰਾਜੇ? ਪੰਜ ਪ੍ਰਕਾਰ ਦੇ ਹੁੰਦੇ ਨੇ। ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਜੀ? ਦੋ ਪ੍ਰਕਾਰ ਦੇ ਹੁੰਦੇ ਨੇ। ਪੰਜਾਬੀ ਲਿਪੀ ਵਿੱਚ ਸਵਰ ਕਿੰਨੇ ਨੇ? ਤਿੰਨ ਸਵਰ ਨੇ। ਫਿਰ ਅੱਗੇ ਕਹਿੰਦੇ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਕਿਸਮਾਂ ਨੇ? ਤਾਂ ਅੱਠ ਕਿਸਮਾਂ ਨੇ। ਘੋੜਾ ਸ਼ਬਦ ਦਾ ਸਹੀ ਬਹੁਵਚਨ ਸ਼ਬਦ ਕਿਹੜਾ ਹੈ ਜੀ? ਘੋੜੇ। ਯੋਜਕ ਦੀਆਂ ਕਿੰਨੀਆਂ ਕਿਸਮਾਂ ਨੇ? ਤਾਂ ਯੋਜਕ ਦੀਆਂ ਰਾਜੇ ਦੋ ਕਿਸਮਾਂ ਨੇ। ਫਿਰ ਕਹਿੰਦੇ ਫੁੱਲੇ ਨਾ ਸਮਾਉਣਾ ਮੁਹਾਵਰੇ ਦਾ ਸਹੀ ਅਰਥ ਚੁਣੋ, ਤਾਂ ਇਹਦਾ ਮਤਲਬ ਹੈ ਬਹੁਤ ਖੁਸ਼ ਹੋਣਾ। ਨੈਕਸਟ is ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਉਦੋਂ ਵਰਤਿਆ ਜਾਂਦਾ ਜਦੋਂ ਕੋਈ ਨਿਕੰਮਾ ਆਦਮੀ ਹੋਵੇ ਤੇ ਜਿਹੜੀਆਂ ਗੱਲਾਂ ਬਹੁਤ ਕਰੇ ਪਰ ਕੋਈ ਕੰਮ ਨਾ ਕਰੇ। ਸੋ ਇਸੇ ਲਈ ਇਹਦਾ ਜਿਹੜਾ ਰਾਈਟ ਆਨਸਰ ਬਣੂਗਾ ਸੱਸਾ, ਜਿਹਦੇ ਵਿੱਚ ਕਿਹਾ ਗਿਆ ਊੜਾ ਤੇ ਆੜਾ ਦੋਵੇਂ ਸਹੀ ਹਨ। ਉਸ ਤੋਂ ਬਾਅਦ ਰਾਜੇ ਆਪਾਂ ਨੇ ਸਹੀ ਮਿਲਾਨ ਕਰਨੇ ਆ। ਫੁੱਲੇ ਨਾ ਸਮਾਉਣਾ ਦਾ ਮਤਲਬ ਹੈ ਬਹੁਤ ਖੁਸ਼ ਹੋਣਾ, ਠੀਕ ਹੈ। ਉਸ ਤੋਂ ਬਾਅਦ ਅੰਨਾ ਤੇ ਸੁਜਾਖਾ, ਇਹ ਵਿਰੋਧਾਰਥਕ ਸ਼ਬਦ ਨੇ। ਜਿੱਤਣਾ ਤੇ ਹਾਰਨਾ। ਅਦਭੁਤ ਦਾ ਮਤਲਬ ਹੋ ਗਿਆ ਅਨੋਖਾ, ਮਤਲਬ ਅਦਭੁਤ ਜਿਹੜਾ ਬਹੁਤ ਹੀ ਅਨੋਖਾ ਹੈ, ਬਹੁਤ ਹੀ ਮਤਲਬ ਵਧੀਆ ਜਿਹੜਾ ਦ੍ਰਿਸ਼ ਆਪਾਂ ਕਹਿ ਸਕਦੇ ਹਾਂ। ਤਾਂ ਆਟੋਮੈਟਿਕਲੀ ਖੇੜਾ ਦਾ ਆਨਸਰ ਕੀ ਬਣ ਜਾਊਗਾ? ਖੁਸ਼ੀ। ਉਸ ਤੋਂ ਬਾਅਦ ਰਾਜੇ ਨੈਕਸਟ ਤੁਸੀਂ ਇਹ ਖੁਦ ਕਰੋਗੇ। ਭਾਗ ਆੜਾ ਦੇ ਵਿੱਚ ਤੁਹਾਨੂੰ ਹੇਠ ਲਿਖਿਆ ਸਤਰਾਂ ਵਿੱਚੋਂ ਕਿਸੇ ਇੱਕ ਦੇ ਭਾਵ ਅਰਥ ਲਿਖਣੇ ਨੇ। ਚਲਦੀ ਕੁਲਹਾੜੀ ਕਿੰਨੀ ਚੰਗੀ ਲੱਗਦੀ, ਬਲਦਾਂ ਦੀ ਜੋੜੀ ਅੱਗੇ ਅੱਗੇ ਭੱਜਦੀ, ਜਾਂ ਫਿਰ ਪਿੱਪਲ ਦੀਆਂ ਪੀਂਘਾਂ ਝੂਟ ਝੂਟ, ਜਿੱਥੇ ਚੜ੍ਹੀ ਅਖੀਰ ਜਵਾਨੀ ਸੀ, ਜਿੱਥੇ ਸਾਈਆਂ ਭੋਰੇ ਬੈਠ ਬੈਠ ਕੇ ਗਾਂਦਿਆਂ ਰਾਤ ਲੰਘਾਣੀ ਸੀ। ਤੋ ਇਹ ਵਾਲੀ ਤੁਸੀਂ ਜਿਹੜੀਆਂ ਤੁਹਾਨੂੰ ਪੰਕਤੀਆਂ ਦਿੱਤੀਆਂ ਨੇ, ਇਹਨਾਂ ਦਾ ਤੁਸੀਂ ਨੇ ਭਾਵ ਅਰਥ ਲਿਖਣੇ ਨੇ। ਉਸ ਤੋਂ ਬਾਅਦ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖਣੇ ਆ। ਪੰਜ ਪ੍ਰਸ਼ਨ ਨੇ, ਇਹਦੇ ਆਨਸਰ ਮੈंने ਲਗਾਏ ਹੋਏ ਨੇ, ਮੈਂ ਤੁਹਾਨੂੰ ਲਾਸਟ 'ਚ ਕਰਵਾ ਦਿੰਦੀ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ ਜਿਹੜੇ ਮੁਹਾਵਰੇ ਨੇ, ਇਹਨਾਂ ਨੂੰ ਵੀ ਆਪਾਂ ਜਿਹੜੇ ਹੈਗੇ ਆ ਤੁਸੀਂ ਇਹਨਾਂ ਨੂੰ ਵਾਕਾਂ ਦੇ ਵਿੱਚ ਵਰਤਣਾ, ਜਿਵੇਂ ਜਿਗਰ ਦਾ ਟੋਟਾ ਜਿਹੜਾ ਬਹੁਤ ਪਿਆਰਾ ਹੁੰਦਾ, ਠੀਕ ਹੈ। ਇਹ ਸਾਰੇ ਤੁਸੀਂ ਜਿਹੜੇ ਹੈਗੇ ਨੇ ਦੇਖ ਸਕਦੇ ਹੋ। ਫਿਰ ਕਹਿੰਦੇ ਮੈਂ ਦਿੱਲੀ ਜਾ ਰਿਹਾ ਹਾਂ, ਇਸ ਵਾਕ ਵਿੱਚੋਂ ਨਾਮ ਸ਼ਬਦ ਚੁਣੋ। ਤਾਂ ਨਾਮ ਕੌਣ ਹੈ ਜੀ? ਦਿੱਲੀ, because Delhi ਕਿਸੇ ਜਗ੍ਹਾ ਦਾ ਨਾਮ ਹੈ। ਫਿਰ ਅਜੇ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਲੇਖ ਯਾਦ ਕਰ ਸਕਦੇ ਹੋ, ਸ਼੍ਰੀ ਗੁਰੂ ਨਾਨਕ ਦੇਵ ਜੀ, ਦੀਵਾਲੀ, ਦਾਜ ਦੀ ਸਮੱਸਿਆ, ਅੱਖੀ ਡਿੱਠਾ ਮੈਚ ਜਾਂ ਫਿਰ ਛੱਬੀ ਜਨਵਰੀ। ਲਾਸਟ ਤੇ ਮੈंने ਇਹਦੀਆਂ ਪਿਕਚਰਸ ਐਡ ਕੀਤੀਆਂ ਨੇ, I think ਹਾਂ ਐਡ ਕੀਤੀਆਂ ਨੇ, ਸੋ ਮੈਂ ਤੁਹਾਨੂੰ ਦਿਖਾ ਦੂੰਗੀ। ਜਾਂ ਫਿਰ ਰਜੇ ਤੁਸੀਂ ਨੇ ਕੀ ਕਰਨਾ, ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਮੁਹੱਲੇ ਦੀ ਸਫਾਈ ਅਤੇ ਗੰਦੇ ਪਾਣੀ ਦੇ ਪ੍ਰਬੰਧ ਨੂੰ ਸੁਧਾਰਨ ਲਈ ਬਿਨੈ ਪੱਤਰ ਲਿਖੋ, ਜਾਂ ਫਿਰ ਜੁਰਮਾਨਾ ਮੁਆਫੀ ਲਈ ਆਪਾਂ ਨੇ ਸਕੂਲ ਮੁਖੀ ਨੂੰ ਬਿਨੈ ਪੱਤਰ ਲਿਖਣਾ ਹੈ। ਇਹ ਮੈंने ਅਲੱਗ ਪਿਕਚਰਸ ਐਡ ਕੀਤੀਆਂ ਨੇ, ਮੈਂ ਤੁਹਾਨੂੰ ਹੁਣੇ ਦਿਖਾ ਦਿੰਦੀ ਹਾਂ, ਠੀਕ ਹੈ। ਉਸ ਤੋਂ ਬਾਅਦ ਹੇਠ ਲਿਖੇ ਡੱਬਿਆਂ ਵਿੱਚੋਂ ਚੁਣ ਕੇ ਕੋਈ ਅੱਠ ਸਾਰਥਕ ਸ਼ਬਦ ਲਿਖਣੇ ਆ, ਯਾਨੀ ਇਦਾਂ ਦੇ ਸ਼ਬਦ ਜਿਨ੍ਹਾਂ ਦਾ ਮੀਨਿੰਗ ਹੋਵੇ। ਦੇਖੋ ਆਹ ਇੱਕ ਲਿਖਤਾ ਜੀ ਕਵੀ, ਠੀਕ ਹੈ, ਫਿਰ ਤਰ, ਫਿਰ ਉਸ ਤੋਂ ਬਾਅਦ ਆਪਾਂ ਨੇ ਲਿਖਤਾ ਆਹ ਤਰਸ ਹੋ ਗਿਆ, ਠੀਕ ਹੈ ਜੀ, ਇੱਥੋਂ ਹੋ ਗਿਆ ਕਦਰ, ਫਿਰ ਇਹਨੂੰ ਮਿਲਾ ਕੇ ਹੋ ਗਿਆ ਜੀ ਕੁਦਰਤ, ਠੀਕ ਹੈ, ਇੱਥੋਂ ਹੋ ਗਿਆ ਕੁੜੀ, ਆਹ ਖਬਰ, ਫਿਰ ਨਰ, ਇੱਥੋਂ ਰੀਸ ਬਣਾ ਸਕਦੇ ਹਾਂ ਆਪਾਂ, ਇੱਥੋਂ ਕਾਤਲ ਬਣਾ ਸਕਦੇ ਹਾਂ, ਇੱਥੋਂ ਭੇਤ, ਰਗ, ਠੀਕ ਹੈ, ਝੀਲ ਹੋ ਗਿਆ, ਫਰੀਦ ਹੋ ਗਿਆ। ਇਸ ਤਰੀਕੇ ਨਾਲ ਆਪਾਂ ਨੇ ਅੱਠ ਸਾਰਥਕ ਸਾਰਥਕ ਸ਼ਬਦ ਜਿਹੜੇ ਹੈਗੇ ਨੇ ਚੂਜ਼ ਕਰ ਲੈਣੇ ਨੇ। ਤੁਹਾਨੂੰ ਵਿੱਚੋਂ ਹੋਰ ਵੀ ਮਿਲ ਸਕਦੇ ਨੇ, ਠੀਕ ਹੈ, ਸੋ ਤੁਸੀਂ ਉਸ ਮੁਤਾਬਿਕ ਦੇਖ ਲਿਓ। ਹੁਣ ਉਸ ਤੋਂ ਬਾਅਦ ਪੜਨਾਮ ਜਾਂ ਕਿਰਿਆ ਵਿਸ਼ੇਸ਼ਣ ਵਿੱਚੋਂ ਕਿਸੇ ਇੱਕ ਦੀ ਆਪਾਂ ਨੇ ਪਰਿਭਾਸ਼ਾ ਲਿਖਣੀ ਹੈ। ਹੁਣ ਮੈਂ ਤੁਹਾਨੂੰ ਇਹ ਸਾਰਿਆਂ ਦੇ ਆਨਸਰਸ ਕਰਾ ਦਿੰਦੀ ਹਾਂ, so just give me a second. ਹਾਂਜੀ, ਸੋ ਸਭ ਤੋਂ ਪਹਿਲਾਂ ਰਾਜੇ ਜਿਹੜੇ ਸਵਾਲ ਆ ਉਹ ਦੇਖ ਲਓ। ਲਤਾ ਕਿੱਥੇ ਗਈ ਸੀ ਅਤੇ ਕਿਉਂ ਗਈ ਸੀ? ਸੋ ਲਤਾ ਜਿਹੜੀ ਹੈਗੀ ਆ ਗੁਆਂਢੀਆਂ ਦੇ ਘਰ ਸਵਾਲ ਕੱਢਣ ਲਈ ਗਈ ਸੀ। ਨੈਕਸਟ ਹੈਗਾ ਮੱਝ ਦਾ ਕੱਟਾ ਕਿਹੋ ਜਿਹਾ ਸੀ? ਤਾਂ ਮੱਝ ਦਾ ਕੱਟਾ ਪੰਜ ਕਲਿਆਣਾ ਸੀ, ਉਸਦਾ ਰੰਗ ਸ਼ਾਹ ਕਾਲਾ, ਮੱਥੇ ਤੇ ਚਿੱਟਾ ਫੁੱਲ, ਚਾਰੇ ਪੈਰ ਤੇ ਪੂੰਛ ਦਾ ਕੁਝ ਹਿੱਸਾ ਚਿੱਟਾ ਸੀ, ਠੀਕ ਹੈ।
ਮੱਝ ਕੱਟੇ ਨੂੰ ਕਿਵੇਂ ਮਮਤਾ ਵਿਖਾ ਰਹੀ ਸੀ? ਤਾਂ ਮੱਝ ਕੱਟੇ ਨੂੰ ਵਾਰ-ਵਾਰ ਚੱਟ ਕੇ ਮਮਤਾ ਵਿਖਾ ਰਹੀ ਸੀ। ਨੈਕਸਟ ਕੁਐਸਚਨ ਰਜੇ, ਭੂਆ ਨੇ ਆਪਣੇ ਭਤੀਜੇ ਨਾਲ ਮੋਹ ਕਿਵੇਂ ਪ੍ਰਗਟ ਕੀਤਾ? ਕਹਿੰਦੇ ਭੂਆ ਨੇ ਆਪਣੇ ਭਤੀਜੇ ਨਾਲ ਬੜਾ ਪਿਆਰ ਕੀਤਾ, ਉਸ ਨੂੰ ਉਸਦੇ ਆਉਣ ਦਾ ਚਾਅ ਚੜ੍ਹ ਗਿਆ। ਉਸ ਵੱਲੋਂ ਨਮਸਕਾਰ ਕਰਨ ਤੇ ਭੂਆ ਨੇ ਅਸੀਸਾਂ ਦਿੱਤੀਆਂ। ਉਸਨੇ ਆਪਣੇ ਪਰਿਵਾਰ ਦੇ ਸਾਰੇ ਜੀਆਂ ਨੂੰ ਆਖਿਆ ਕਿ ਉਹਨਾਂ ਦਾ ਤਾਇਆ ਹੈ, ਆਓ ਉਸ ਨੂੰ ਮਿਲੋ। ਉਸਨੇ ਪਿਆਰ ਨਾਲ ਮੇਰੇ ਪਰਿਵਾਰ ਦੀ ਸੁੱਖ ਸਾਂਦ ਪੁੱਛੀ। ਨੂੰਹ ਨੂੰ ਭੋਜਨ ਤਿਆਰ ਕਰਨ ਲਈ ਰਸੋਈ ਵਿੱਚ ਭੇਜ ਦਿੱਤਾ ਤੇ ਉਸਨੇ ਉਸ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਾਂ ਫਿਰ ਇਹ ਜਿਵੇਂ ਵੀ ਤੁਹਾਡੇ ਟੀਚਰਸ ਵੱਲੋਂ ਤੁਹਾਡੇ ਲਈ ਤਿਆਰ ਕਰਾਏ ਗਏ ਨੇ, ਉਸ ਤਰੀਕੇ ਨਾਲ ਤੁਸੀਂ ਇਹ ਸਵਾਲ ਕਰ ਲੈਣੇ ਨੇ। ਸ਼ਿਵ ਸਿੰਘ ਨੂੰ ਇੱਕ ਕਲਾਕਾਰ ਵਜੋਂ ਕਿਹੜੇ-ਕਿਹੜੇ ਸਨਮਾਨ ਤੇ ਇਨਾਮ ਪ੍ਰਾਪਤ ਹੋ ਚੁੱਕੇ ਹਨ? ਤਾਂ ਸ਼ਿਵ ਸਿੰਘ ਨੂੰ ਉੱਨੀ ਸੌ ਉਨਾਸੀ ਵਿੱਚ ਨੈਸ਼ਨਲ ਅਵਾਰਡ ਮਿਲਿਆ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਹਰਿਆਣਾ ਸਰਕਾਰ ਨੇ ਵੀ ਸਨਮਾਨਿਤ ਕੀਤਾ। ਨੈਕਸਟ ਹੈ ਰਾਜੇ, ਸਾਇੰਸ ਸਿਟੀ ਕਿੱਥੇ ਸਥਿਤ ਹੈ? ਇਸ ਦਾ ਕੁੱਲ ਖੇਤਰਫਲ ਕਿੰਨਾ ਹੈ? ਦੇਖੋ, ਕੁੱਲ ਖੇਤਰਫਲ ਅਸੀਂ ਆਲਰੇਡੀ ਪੈਰੇ 'ਚ ਪੜ੍ਹ ਕੇ ਆਏ ਹਾਂ, ਬਹੱਤਰ ਏਕੜ, ਬਹੱਤਰ ਏਕੜ, ਸੌਰੀ, ਬਹੱਤਰ ਏਕੜ ਜ਼ਮੀਨ ਵਿੱਚ ਬਣਾਇਆ ਗਿਆ ਹੈ। ਹੁਣ ਦੇਖੋ, ਕਿਸੇ ਨੇ ਮਜ਼ਾਕ ਨਹੀਂ ਬਣਾਉਣਾ, because ਜਦੋਂ ਲਗਾਤਾਰ ਬੋਲਦੇ ਆ ਤਾਂ ਕਈ ਵਾਰੀ ਟੰਗ ਸਲਿੱਪ ਹੋ ਜਾਂਦੀ ਹੈ, ਠੀਕ ਹੈ। ਓਕੇ, ਸਾਇੰਸ ਸਿਟੀ ਜਲੰਧਰ ਕਪੂਰਥਲਾ ਸੜਕ ਤੇ ਬਹੱਤਰ ਏਕੜ ਜ਼ਮੀਨ ਵਿੱਚ ਬਣਾਇਆ ਗਿਆ ਹੈ, ਠੀਕ ਹੈ ਜੀ। ਨੈਕਸਟ, ਧਿਆਨ ਚੰਦ ਦੀ ਖੇਡ ਨਾਲ ਕਿਹੜੀਆਂ ਦੰਦ ਕਥਾਵਾਂ ਜੁੜੀਆਂ ਹੋਈਆਂ ਹਨ? ਤਾਂ ਕਹਿੰਦੇ ਕਈਆਂ ਦਾ ਵਿਚਾਰ ਸੀ ਕਿ ਧਿਆਨ ਚੰਦ ਦੀ ਹਾਕੀ ਨਾਲ ਚੁੰਬਕ ਵਰਗੀ ਕੋਈ ਚੀਜ਼ ਜੁੜੀ ਹੋਈ ਹੈ, ਤਾਂ ਹੀ ਗੇਂਦ ਉਸਦੀ ਹਾਕੀ ਨਾਲੋਂ ਲਹਿੰਦੀ ਨਹੀਂ। ਇੱਕ ਆਦਮੀ ਨੇ ਇਸ ਗੱਲ ਦੀ ਪਰਖ ਲਈ ਉਸ ਨੂੰ ਆਪਣੀ ਹਾਕੀ ਦੇ ਕੇ ਖੇਡਣ ਲਈ ਕਿਹਾ। ਧਿਆਨ ਚੰਦ ਨੇ ਉਸ ਹਾਕੀ ਨਾਲ ਵੀ ਆਸਾਨੀ ਨਾਲ ਗੋਲ ਕਰ ਦਿੱਤਾ। ਇਸ ਤੇ ਉਸ ਦਾ ਸ਼ੰਕਾ ਜਿਹੜਾ ਹੈਗਾ ਦੂਰ ਹੋ ਗਿਆ। ਨੈਕਸਟ is ਰਾਜੇ, ਪੜਨਾਂਵ ਕਿਸ ਨੂੰ ਆਖਦੇ ਨੇ? ਇਹ ਆਪਾਂ ਨੇ ਦੇਖਣਾ ਹੈ, ਇਹਦੀ ਤੁਸੀਂ ਡੈਫੀਨੇਸ਼ਨ ਯਾਨੀ ਪਰਿਭਾਸ਼ਾ ਯਾਦ ਕਰਨੀ ਹੈ ਕਿ ਵਾਕ ਵਿੱਚ ਜਿਹੜਾ ਸ਼ਬਦ ਕਿਸੇ ਨਾਮ ਦੀ ਜਗ੍ਹਾ ਵਰਤਿਆ ਜਾਵੇ ਉਸ ਉਸ ਨੂੰ ਪੜਨਾਂਵ ਕਹਿੰਦੇ ਨੇ ਜਾਂ ਫਿਰ ਉਹ ਪੜਨਾਂਵ ਅਖਵਾਉਂਦਾ ਹੈ। ਜਿਵੇਂ ਮੈਂ, ਅਸੀਂ, ਸਾਡਾ, ਤੂੰ, ਤੁਸੀਂ, ਤੁਹਾਡਾ, ਇਹ, ਉਹ, ਆਪ ਆਦਿ। ਤੁਸੀਂ ਜੇ ਕਰ ਸਕਦੇ ਹੋ ਤਾਂ ਇਹਦੀਆਂ ਆਹ ਕਿਸਮਾਂ ਯਾਦ ਕਰੋ ਕਿ ਛੇ ਤਰ੍ਹਾਂ ਦਾ ਹੁੰਦਾ ਹੈ: ਪੁਰਖਵਾਚਕ, ਨਿੱਜਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ, ਨਿਸ਼ਚੈਵਾਚਕ ਤੇ ਅਨਿਸ਼ਚੈਵਾਚਕ। Move to the next question. ਉਸ ਤੋਂ ਬਾਅਦ ਰਾਜੇ ਅਸੀਂ ਦੱਸਣਾ ਕਿਰਿਆ ਵਿਸ਼ੇਸ਼ਣ ਕੀ ਹੁੰਦੀ ਹੈ। ਤਾਂ ਕਿਰਿਆ ਵਿਸ਼ੇਸ਼ਣ ਕਹਿੰਦੇ ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਅਰਥਾਤ ਕਿਰਿਆ ਦਾ ਢੰਗ, ਸਮਾਂ ਜਾਂ ਸਥਾਨ ਪ੍ਰਗਟ ਕਰੇ ਜਾਂ ਵਿਸ਼ੇਸ਼ਤਾ ਦੱਸੇ, ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਹੇਠ ਲਿਖੇ ਵਾਕਾਂ ਨੂੰ ਧਿਆਨ ਨਾਲ ਪੜ੍ਹੋ। ਸ਼ੀਲਾ ਤੇਜ਼ ਤੁਰਦੀ ਹੈ, ਕੁੱਤਾ ਉੱਚੀ ਉੱਚੀ ਭੌਂਕਦਾ ਹੈ, ਬੱਚੇ ਕੋਠੇ ਉੱਪਰ ਖੇਡਦੇ ਸਨ, ਉਹ ਸਵੇਰੇ ਸਵੇਰੇ ਸੈਰ ਕਰਨ ਜਾਂਦਾ ਹੈ। ਤਾਂ ਕਹਿੰਦੇ ਇਹਦੇ ਵਿੱਚ ਤੇਜ਼, ਉੱਚੀ ਉੱਚੀ, ਕੋਠੇ ਉੱਪਰ ਤੇ ਸਵੇਰੇ ਸਵੇਰੇ ਜਿਹੜੇ ਸ਼ਬਦ ਨੇ ਇਹ ਕੌਣ ਨੇ? ਕਿਰਿਆ ਵਿਸ਼ੇਸ਼ਣ ਨੇ, ਕਿਉਂਕਿ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਹੇ ਹਨ। Move to the next question. ਆਪਾਂ ਆਲਰੇਡੀ ਕਰ ਚੁੱਕੇ ਹਾਂ। ਲਤਾ ਕਿੱਥੇ ਗਈ ਸੀ? ਲਤਾ ਗੁਆਂਢੀਆਂ ਦੇ ਘਰ ਗਈ ਸੀ। ਉਹ ਉੱਥੇ ਸਵਾਲ ਕੱਢਣ ਲਈ ਗਈ ਸੀ ਤੇ ਉਹ ਉੱਥੇ ਹੀ ਬੈਠ ਗਈ ਸੀ। ਨੈਕਸਟ ਰਾਜੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਪਾਂ ਨੇ ਲੇਖ ਕਰਨਾ ਹੈ। ਤੁਸੀਂ ਆਹ ਸੰਕੇਤ ਵਾਲਾ ਪਾਰਟ ਨਹੀਂ ਲਿਖਣਾ ਹੁੰਦਾ, ਆਪਾਂ ਸਿਰਫ ਲਿਖਦੇ ਹਾਂ ਪਹਿਲਾਂ ਜਨਮ ਤੇ ਮਾਤਾ ਪਿਤਾ ਹੈਡਿੰਗ ਬਣਾਵਾਂਗੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਹੋਏ ਹਨ। ਆਪ ਦਾ ਜਨਮ ਸੰਨ ਚੌਦਾਂ ਸੌ ਉਣਹੱਤਰ ਵਿੱਚ।
ਅਠਾਹਠ ਉਣਹੱਤਰ, ਹਾਂ, ਈਸਵੀ ਵਿੱਚ ਹੋਇਆ। ਆਪ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਜੀ ਦਾ ਨਾਮ ਤ੍ਰਿਪਤਾ ਸੀ। ਆਪ ਦੇ ਜਨਮ ਸਮੇਂ ਆਪ ਦੇ ਮਾਤਾ ਪਿਤਾ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿੱਚ ਰਹਿੰਦੇ ਸਨ। ਆਪ ਦੇ ਪਿਤਾ ਜੀ ਪਟਵਾਰੀ ਸਨ। ਆਪ ਜੀ ਦੀ ਪਾਲਣਾ ਬੜੇ ਚਾਵਾਂ ਨਾਲ ਹੋਈ। ਫਿਰ ਆਪਾਂ ਉਹਨਾਂ ਦਾ ਬਚਪਨ ਤੇ ਵਿੱਦਿਆ, ਫਿਰ ਰੱਬੀ ਲਗਨ, ਵਿਆਹ, ਉਸ ਸਮੇਂ ਦੀ ਹਾਲਾਤ, ਲੋਕਾਂ ਦੇ ਭਲੇ ਲਈ ਯਾਤਰਾਵਾਂ ਤੇ ਉਪਦੇਸ਼, ਪਾਪੀਆਂ ਨੂੰ ਤਾਰਨਾ ਔਰ ਇਹ ਸਾਰੇ ਜਿਹੜੇ ਪੁਆਇੰਟਸ ਨੇ ਕਵਰ ਕਰਾਂਗੇ। ਉਸ ਤੋਂ ਬਾਅਦ ਰਾਜੇ ਤੁਸੀਂ ਅਗਰ ਹੋ ਸਕੇ ਤਾਂ ਦਾਜ ਦੀ ਸਮੱਸਿਆ ਵਾਲਾ ਜਿਹੜਾ ਹੈਗਾ ਇਹ ਤੁਸੀਂ ਕਰ ਸਕਦੇ ਹੋ। ਔਰ ਉਸ ਤੋਂ ਇਲਾਵਾ ਰਾਜੇ ਛੱਬੀ ਜਨਵਰੀ, because ਹੁਣ ਲੰਘ ਕੇ ਗਿਆ ਹੈ ਤਾਂ ਇਹ ਤਾਂ ਡੈਫੀਨੇਟਲੀ ਆਉਣਾ ਬਣਦਾ ਹੈ। ਸੋ ਇਹ ਵਾਲਾ ਜਿਹੜਾ ਲੇਖ ਹੈ ਇਹ ਵੀ ਤੁਸੀਂ ਜ਼ਰੂਰ ਕਰਕੇ ਜਾਇਓ। ਉਸ ਤੋਂ ਬਾਅਦ ਰਾਜੇ ਗੱਲ ਕਰੀਏ ਆਪਾਂ ਪੱਤਰਾਂ ਦੀ, ਤਾਂ ਇੱਕ ਆਪਾਂ ਨੇ ਪੱਤਰ ਕਰਨਾ ਹੈ ਮੁੱਖ ਅਧਿਆਪਕ ਨੂੰ ਜੁਰਮਾਨਾ ਮੁਆਫ ਕਰਾਉਣ ਲਈ ਬਿਨੈ ਪੱਤਰ ਲਿਖਣਾ ਹੈ। ਸੋ ਇਹ ਜਿਵੇਂ ਵੀ ਤੁਹਾਡੇ ਸਕੂਲ ਟੀਚਰਸ ਨੇ ਕਰਾਇਆ ਹੈ, ਤੁਸੀਂ ਉਸ ਮੁਤਾਬਿਕ ਇਹਨੂੰ ਕਰ ਸਕਦੇ ਹੋ, ਠੀਕ ਹੈ। ਇੱਕ ਵਾਰ ਦੇਖੋ, ਆਪਾਂ ਨੇ ਸਟਾਰਟਿੰਗ ਦੇ ਵਿੱਚ ਸੇਵਾ ਵਿਖੇ, ਫਿਰ ਆਪਾਂ ਕਿਉਂਕਿ ਮੁੱਖ ਅਧਿਆਪਕ ਨੂੰ ਲਿਖ ਰਹੇ ਹਾਂ ਤਾਂ ਆਪਾਂ ਮੁੱਖ ਅਧਿਆਪਕ ਲਿਖਾਂਗੇ। ਫਿਰ ਰਜੇ ਤੁਸੀਂ ਆਪਣੇ ਸਕੂਲ ਦਾ ਨੇਮ ਲਿਖਣਾ ਹੈ। ਫਿਰ ਸ਼੍ਰੀਮਾਨ ਜੀ, ਆਪਾਂ ਫਿਰ ਉਹਨਾਂ ਨੂੰ ਦੱਸਣਾ ਹੈ ਕਿ ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਦੀ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ। ਕੱਲ੍ਹ ਮੈਂ ਜਦੋਂ ਸਕੂਲੋਂ ਘਰ ਪੁੱਜਾ ਤਾਂ ਮੈਨੂੰ ਅਚਾਨਕ ਹੀ ਮਲੇਰੀਆ ਬੁਖਾਰ ਹੋ ਗਿਆ, ਇਸ ਕਰਕੇ ਮੈਂ ਸਕੂਲ ਨਹੀਂ ਆ ਸਕਿਆ। ਜ਼ਰੂਰੀ ਨਹੀਂ ਵੀ ਤੁਸੀਂ ਡਿੱਟੋ ਚੇਪਣੀ ਹੈ, ਤੁਸੀਂ ਆਪਣਾ ਕੋਈ ਰੀਜ਼ਨ ਦੇ ਸਕਦੇ ਹੋ। ਫਿਰ ਅੱਗੇ ਲਿਖਣਾ ਹੈ ਕਿ ਸਕੂਲ ਵਿੱਚ ਅਗਲੇ ਦਿਨ ਸਫਾਈ ਦਿਨ ਮਨਾਇਆ ਗਿਆ ਸੀ। ਜਿਹੜੇ ਵਿਦਿਆਰਥੀ ਸਫਾਈ ਵਾਲੇ ਦਿਨ ਸਕੂਲ ਨਹੀਂ ਆਏ, ਉਹਨਾਂ ਨੂੰ ਸਪੈਸ਼ਲ ਜੁਰਮਾਨਾ ਕਰ ਦਿੱਤਾ ਗਿਆ। ਮੈਂ ਜਾਣ ਬੁੱਝ ਕੇ ਸਕੂਲੋਂ ਗੈਰ ਹਾਜ਼ਰ ਨਹੀਂ ਹੋਇਆ, ਇਹ ਮੇਰੀ ਮਜਬੂਰੀ ਸੀ। ਇਸ ਅਰਜ਼ੀ ਨਾਲ ਲੱਗਾ ਡਾਕਟਰੀ ਸਰਟੀਫਿਕੇਟ ਮੇਰੇ ਬਿਮਾਰ ਹੋਣ ਦਾ ਸਬੂਤ ਹੈ। ਸੋ ਕਿਰਪਾ ਕਰਕੇ ਮੈਨੂੰ ਕੀਤਾ ਗਿਆ ਜਿਹੜਾ ਸਪੈਸ਼ਲ ਜੁਰਮਾਨਾ ਉਹ ਮੁਆਫ ਕਰ ਦਿੱਤਾ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਠੀਕ ਹੈ ਜੀ। ਫਿਰ ਤੁਸੀਂ ਇੱਥੇ ਆਪ ਜੀ ਦਾ ਆਗਿਆਕਾਰੀ ਲਿਖ ਕੇ ਆਪਣੀ ਜਿਹੜੀ ਇਹ ਐਪਲੀਕੇਸ਼ਨ ਹੈ ਇਹਨੂੰ ਐਂਡ ਕਰੋਗੇ, ਆਪਣਾ ਨਾਮ ਔਰ ਆਪਣੀ ਜਮਾਤ ਲਿਖ ਸਕਦੇ ਹੋ। ਸੋ ਰਾਜੇ ਤੁਸੀਂ ਜ਼ਰੂਰੀ ਨਹੀਂ ਕਿ ਡਿੱਟੋ ਚੇਪਣੀ ਹੈ, ਤੁਸੀਂ ਆਪਣੇ ਕੋਈ ਵੀ ਜਿਹੜਾ ਰੀਜ਼ਨ ਦੇ ਸਕਦੇ ਹੋ। ਸੋ ਉਹਦੇ ਵਿੱਚ ਤੁਸੀਂ ਜੁਰਮਾਨਾ ਮੁਆਫ ਕਰਾਉਣਾ, ਠੀਕ ਹੈ। ਜਾਂ ਫਿਰ ਰਾਜੇ ਤੁਸੀਂ ਜਿਹੜਾ ਆਹ ਵਾਲਾ ਪੱਤਰ ਕਰ ਸਕਦੇ ਹੋ, ਆਪਣੇ ਸ਼ਹਿਰ ਦੇ ਨਗਰਪਾਲਿਕਾ ਪ੍ਰਧਾਨ ਨੂੰ ਆਪਣੇ ਮੁਹੱਲੇ ਦੀ ਸਫਾਈ ਲਈ ਬਿਨੈ ਪੱਤਰ ਕਰਨਾ ਹੈ। ਸੋ ਇਸ ਤੋਂ ਪਹਿਲਾਂ ਵਾਲੀ ਜਿਹੜੀ ਐਪਲੀਕੇਸ਼ਨ ਹੈ ਉਹ ਜ਼ਿਆਦਾ ਈਜ਼ੀ ਹੈ, ਸੋ ਤੁਸੀਂ ਇਹ ਕਰ ਸਕਦੇ ਹੋ। ਸੋ ਰਾਜੇ ਇਹ ਸੀ ਤੁਹਾਡਾ ਕੱਲ੍ਹ ਦਾ ਐਕਸਪੈਕਟਡ ਪੇਪਰ। ਇਹ ਆ ਵੀ ਸਕਦਾ, ਨਹੀਂ ਵੀ ਆ ਸਕਦਾ, ਬਟ ਇਹਦੇ ਵਿੱਚੋਂ ਹੀ ਤੁਹਾਨੂੰ ਜ਼ਿਆਦਾਤਰ ਸਵਾਲ ਦੇਖਣ ਨੂੰ ਮਿਲਣਗੇ। So all the best for your exam and ਕੱਲ੍ਹ ਆ ਕੇ ਜ਼ਰੂਰ ਦੱਸਿਓ ਕਿ ਤੁਹਾਡਾ ਪੇਪਰ ਕਿਵੇਂ ਹੋਇਆ। Thank you so much for watching this video and all the best to everyone.